ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰਹਿ ਬਾਰ। ਜਿਉ ਬਨ ਫਲ ਪਾਕੈ ਭੂਇ ਗਿਰੈ, ਬਹੁਰ ਨ ਲਾਗੈ ਡਾਰ। ਅੱਜ ਦੇ ਇਸ ਪਾਵਨ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ। ਅੱਜ ਭਗਤ ਕਬੀਰ ਜੀ ਸਾਨੂੰ ਸਰੀਰ ਦੀ ਉਦਾਹਰਨ ਦੇ ਕੇ ਸਮਝਾ ਰਹੇ ਨੇ ਕਿ ਭਾਈ, ਇਹ ਜੋ ਮਨੁੱਖੀ ਸਰੀਰ ਸਾਨੂੰ ਮਿਲਿਆ, ਮਨੁੱਖੀ ਜਾਮਾ ਮਿਲਿਆ ਹੈ, ਇਹ ਇੰਨਾ ਆਸਾਨ ਨਹੀਂ ਸੀ ਜਿੰਨਾ ਅਸੀਂ ਸਮਝ ਰਹੇ ਹਾਂ। ਇਸ ਨੂੰ ਪਾਉਣ ਦੇ ਲਈ ਇੱਕ ਲੰਬਾ ਸਫ਼ਰ ਅਸੀਂ ਤੈਅ ਕਰਕੇ ਆਏ ਹਾਂ। 83,99,999 ਜੂਨਾਂ ਭੋਗ ਕੇ ਫੇਰ ਜਾ ਕੇ ਸਾਨੂੰ ਮਨੁੱਖੀ ਜਾਮਾ ਪ੍ਰਾਪਤ ਹੁੰਦਾ ਹੈ। ਹੁਣ ਭਗਤ ਕਬੀਰ ਜੀ ਇੱਥੇ ਸਰੀਰ ਦੀ ਉਦਾਹਰਨ ਦੇ ਕੇ ਸਾਨੂੰ ਸਮਝਾ ਰਹੇ ਨੇ ਕਿ ਭਾਈ, ਇਹ ਸਮਾਂ ਜਿਹੜਾ ਹੈ ਗਫਲਤ ਦੀ ਨੀਂਦ ਵਿੱਚ ਸੌਣ ਦਾ ਸਮਾਂ ਨਹੀਂ, ਸਗੋਂ ਇਹ ਸਮਾਂ ਵਰਤਮਾਨ ਸਮੇਂ ਦੇ ਵਿੱਚ ਕੰਮ ਕਰਨ ਦਾ ਸਮਾਂ ਹੈ, ਕਿਉਂਕਿ ਇਸ ਵੇਲੇ ਕੀਤਾ ਹੋਇਆ ਕੰਮ ਤੇਰੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਣਾ ਹੈ। ਹੁਣ ਧਿਆਨ ਦਿਓ, ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ। ਦੁਲੰਭ ਤੋਂ ਭਾਵ ਹੁੰਦਾ ਮੁਸ਼ਕਲ। ਕਹਿੰਦੇ ਵੀ ਜਿਹੜਾ ਇਹ ਸਰੀਰ ਮਿਲਿਆ, ਮਾਨਸ ਜਨਮ ਦੁਲੰਭ ਹੈ, ਬੜਾ ਮੁਸ਼ਕਲ ਦੇ ਨਾਲ ਇਹ ਮਿਲਿਆ ਹੈ। ਹੋਏ ਨਾ ਬਾਰ ਬਾਰ, ਬਾਰ ਬਾਰ ਇਹ ਪ੍ਰਾਪਤ ਨਹੀਂ ਹੁੰਦਾ। ਇਹ ਦੇਹੀ ਮਿਲੀ ਹੈ, ਇਹ ਸਾਡੇ ਵੱਡੇ ਭਾਗ ਨੇ ਕਿ ਸਾਨੂੰ ਇਹ ਮਨੁੱਖੀ ਜਾਮਾ ਮਿਲਿਆ ਹੈ। ਤੇ ਇਸ ਮਨੁੱਖੀ ਜਾਮੇ ਨੂੰ ਪ੍ਰਾਪਤ ਕਰਕੇ ਅਸੀਂ ਜਿੰਨਾ ਛੇਤੀ ਹੋ ਸਕਦਾ ਹੈ ਪਰਮਾਤਮਾ ਦੇ ਲੜ ਲੱਗ ਕੇ, ਪਰਮਾਤਮਾ ਕੋਲ ਸਿੱਖਿਆ ਲੈ ਕੇ, ਆਪਣੇ ਆਪ ਦੀ ਪਹਿਚਾਣ ਕਰਕੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਸ ਨੂੰ ਸਮਝ ਕੇ ਅਸੀਂ ਇਸ ਮਨੁੱਖੀ ਜੀਵਨ ਦਾ ਲਾਹਾ ਪ੍ਰਾਪਤ ਕਰਨਾ ਹੈ। ਹੋਏ ਨਾ ਬਾਰੰਬਾਰ, ਫਿਰ ਮੁੜ ਮੁੜ ਕੇ ਨਹੀਂ ਸਾਨੂੰ ਪ੍ਰਾਪਤ ਹੋਣਾ। ਇਹੀ ਸਮਾਂ ਹੈ, ਇਹੀ ਸਾਡੇ ਕੋਲ ਸਮਾਂ ਹੈ, ਜਿਸ ਸਮੇਂ ਦੇ ਵਿੱਚ ਅਸੀਂ ਪਰਮੇਸ਼ਵਰ ਦੇ ਨਾਲ ਪ੍ਰੀਤ ਪਾ ਲੈਂਦੇ ਹਾਂ, ਪਰਮੇਸ਼ਵਰ ਦੇ ਨਾਲ ਲਗਾਵ ਪਾ ਲੈਂਦੇ ਹਾਂ, ਪਰਮੇਸ਼ਵਰ ਨੂੰ ਜਾਣ ਲੈਂਦੇ ਹਾਂ, ਆਪਣੇ ਆਪ ਨੂੰ ਜਾਣ ਲੈਂਦੇ ਹਾਂ ਤੇ ਆਪਣੇ ਕਰਮਾਂ ਨੂੰ ਸੋਹਣਾ ਬਣਾ ਲੈਂਦੇ ਹਾਂ, ਤਨ, ਮਨ ਤੇ ਧਨ ਦੇ ਨਾਲ ਨੇਕ ਕਮਾਈ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤੇ ਅਸੀਂ ਇਸੀ ਜਨਮ ਦੇ ਵਿੱਚ, ਇਸੇ ਸਮੇਂ ਵਿੱਚ ਚੰਗੀ ਕਮਾਈ ਕਰਕੇ ਉਸ ਮਾਲਕ ਦੇ ਸੁਰਖਰੂ ਹੋ ਸਕਾਂਗੇ, ਕਿਉਂਕਿ ਵਰਤਮਾਨ ਸਮੇਂ ਦੇ ਵਿੱਚ ਕੀਤੀ ਹੋਈ ਕਮਾਈ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਉਣੀ ਹੈ। ਹੋਰ ਕੋਈ ਤਰੀਕਾ ਨਹੀਂ, ਹੋਰ ਕੋਈ ਵਸੀਲਾ ਨਹੀਂ ਜਿਸ ਦੇ ਦੁਆਰਾ ਅਸੀਂ ਇਸ ਮਨੁੱਖੀ ਜਨਮ ਨੂੰ ਸਫਲਾ ਕਰ ਸਕਦੇ ਹਾਂ। ਇੱਕ ਪਰਮੇਸ਼ਵਰ ਦਾ ਨਾਮ ਹੈ, ਜਿਸ ਨੂੰ ਧਿਆ ਕੇ, ਜਿਸ ਨੂੰ ਸਿਮਰ ਕੇ, ਜਿਸ ਨੂੰ ਆਪਣੀ ਸਮ੍ਰਿਤੀ ਵਿੱਚ ਲਿਆ ਕੇ, ਅਸੀਂ ਆਪਣੇ ਹਿਰਦੇ ਵਿੱਚ ਉਸ ਪਰਮੇਸ਼ਵਰ ਨੂੰ ਵਸਾ ਕੇ ਉਸ ਘਰ ਵਿੱਚ ਜਾ ਸਕਦੇ ਹਾਂ, ਉਸ ਘਰ ਨੂੰ ਪ੍ਰਾਪਤ ਕਰ ਸਕਦੇ ਹਾਂ ਜਿਹੜਾ ਘਰ ਬੇਗਮ ਹੈ, ਜਿਹੜਾ ਘਰ ਕਿਸੇ ਚੀਜ਼ ਦੀ ਥੋੜ ਨਹੀਂ, ਜਿੱਥੇ ਕਿਸੇ ਦੇ ਮਾਨ ਸਨਮਾਨ ਦੇ ਵਿੱਚ ਕੋਈ ਕਮੀ ਨਹੀਂ ਆਉਂਦੀ, ਜਿੱਥੇ ਧਨ ਦੀ ਕਮੀ ਨਹੀਂ, ਸਾਰੇ ਰੱਜੇ ਪੁੱਜੇ ਇਨਸਾਨ ਉੱਥੇ ਮੌਜੂਦ ਨੇ, ਸਭਨਾਂ ਕੋਲ ਧਨ ਦੇ ਅਨੇਕਾਂ ਭੰਡਾਰ ਨੇ, ਸਭਨਾਂ ਕੋਲ ਖਾਣ ਦੀਆਂ ਵਸਤਾਂ ਨੇ, ਸਭਨਾਂ ਕੋਲ ਬੇਅੰਤ ਤੇ ਸੰਪੂਰਨ ਤੌਰ ਤੋਂ ਹਰ ਇੱਕ ਚੀਜ਼ ਦੀ ਉਹਨਾਂ ਕੋਲ ਪ੍ਰਾਪਤੀ ਹੈ, ਭਾਵ ਉਹਨਾਂ ਕੋਲ ਹਰ ਸਮੇਂ ਸੁੱਖ ਤੇ ਆਨੰਦ ਬਣਿਆ ਰਹਿੰਦਾ ਹੈ। ਇਹੋ ਜਿਹੇ ਸ਼ਹਿਰ ਦੇ ਵਾਸੀ ਅਸੀਂ ਬਣ ਜਾਵਾਂਗੇ ਇਸ ਜਨਮ ਦੇ ਵਿੱਚ। ਨਾਮ ਸਿਮਰਨ ਦੇ ਅਭਿਆਸ ਦੇ ਦੁਆਰਾ ਦਸਮ ਦੁਆਰ ਦੀ ਪ੍ਰਾਪਤੀ ਕਰਕੇ ਨੌ ਦਰਵਾਜ਼ੇ, ਜਿਨ੍ਹਾਂ ਦਰਵਾਜ਼ਿਆਂ ਦੇ ਰਾਹੀਂ ਸਾਡਾ ਇਹ ਮਨ ਵਿਚਲਿਤ ਹੋ ਜਾਂਦਾ ਹੈ, ਭਟਕ ਜਾਂਦਾ ਹੈ, ਨੌ ਦਰਵਾਜ਼ਿਆਂ ਦੇ ਰਾਹੀਂ, ਜਿਨ੍ਹਾਂ ਦੇ ਰਾਹੀਂ ਅਸੀਂ ਪਰਮੇਸ਼ਵਰ ਨੂੰ ਧਿਆ ਕੇ, ਜਿਨ੍ਹਾਂ ਦੇ ਰਾਹੀਂ ਅਸੀਂ ਪਰਮੇਸ਼ਵਰ ਨੂੰ ਸੁਣ ਕੇ, ਧਿਆ ਕੇ, ਦੇਖ ਕੇ ਅਸੀਂ ਰੱਬ ਨੂੰ ਪ੍ਰਾਪਤ ਕਰਨਾ ਹੈ, ਰੱਬ ਨੂੰ ਧਿਆਉਣਾ ਹੈ, ਰੱਬ ਦੀ ਪ੍ਰਾਪਤੀ ਕਰਨੀ ਹੈ। ਇਹਨਾਂ ਨੌ ਦਰਵਾਜ਼ਿਆਂ ਦੇ ਨਾਲ ਨੇਕ ਕਰਮ ਕਰਨੇ ਨੇ ਤੇ 10ਵੇਂ ਦਰਵਾਜ਼ੇ ਦੀ ਪ੍ਰਾਪਤੀ ਕਰਨੀ ਹੈ। ਉਹ ਦਰਵਾਜ਼ਾ ਜਿਹੜਾ ਇਸ ਸਮੇਂ ਇਹਨਾਂ ਨੌ ਦਰਵਾਜ਼ਿਆਂ ਦੇ ਵਿਕਾਰਾਂ ਦੇ ਵਿੱਚ ਫਸੇ ਹੋਣ ਕਰਕੇ ਕੂੜ ਦੀ ਜਿਹੜੀ ਦੀਵਾਰ ਉਸ ਲੱਗੀ ਹੋਈ ਹੈ, ਦਸਮ ਦਵਾਰ ਤੱਕ ਸਾਨੂੰ ਜਾਣ ਨਹੀਂ ਦਿੰਦੀ, ਉਹ ਹੌਲੀ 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 ਜਿਉਂ ਜਿਉਂ ਅਸੀਂ ਇਹਦੇ ਉੱਤੇ ਠੇਸ ਮਾਰਾਂਗੇ, ਤਿਉਂ ਤਿਉਂ ਹੌਲੀ ਹੌਲੀ ਕੂੜ ਦੀ ਦੀਵਾਰ ਜਿਹੜੀ ਹੈ ਇਹ ਢਲਣੀ ਸ਼ੁਰੂ ਹੋ ਜਾਵੇਗੀ, ਭਾਵ ਟੁੱਟਣੀ ਸ਼ੁਰੂ ਹੋ ਜਾਵੇਗੀ। ਤੇ ਇਹ ਟੁੱਟੇਗੀ ਨਾਮ ਦੇ ਪ੍ਰਭਾਵ ਦੁਆਰਾ, ਭਾਵ ਨਾਮ ਦੀ ਠੇਸ ਦੁਆਰਾ, ਨਾਮ ਦੀ ਚੋਟ ਦੁਆਰਾ। ਹੁਣ ਭਗਤ ਕਬੀਰ ਜੀ ਕਹਿੰਦੇ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ। ਦੁਬਾਰਾ ਨਹੀਂ ਮਿਲਣਾ ਇਹ ਜਨਮ। ਇਸ ਲਈ ਇਸ ਜਨਮ ਦੀ ਵੈਲਿਊ ਨੂੰ ਸਮਝ, ਸਮਝ ਕਿੰਨਾ ਇੰਪੋਰਟੈਂਟ ਹੈ ਸਾਡੇ ਲਈ।
ਜਿਉ ਬਨ ਫਲ ਪਾਕੇ ਭੂਇ ਗਿਰੈ। ਜਿਸ ਤਰ੍ਹਾਂ ਇੱਕ ਦਰਖਤ ਦੇ ਪੇੜ ਦੇ ਉੱਤੇ ਜਾਂ ਕੋਈ ਜਿੱਥੇ ਫਲ ਦਾ ਪੇੜ ਲੱਗਿਆ ਹੋਵੇ, ਕੋਈ ਫਲ ਪੱਕ ਜਾਵੇ, ਟੁੱਟ ਕੇ ਧਰਤੀ ਦੇ ਉੱਤੇ ਡਿੱਗ ਪਵੇ, ਤੇ ਤੁਹਾਨੂੰ ਪਤਾ ਹੈ ਕਿ ਉਹ ਦੁਬਾਰਾ ਤੋਂ ਫਿਰ ਉਸ ਦੇ ਨਾਲ ਨਹੀਂ ਜੁੜ ਸਕਦਾ। ਬਸ ਇਹੀ ਹਾਲਤ ਸਾਡੀ ਹੈ। ਜੇ ਇੱਕ ਵਾਰੀ ਇਹ ਸਮਾਂ ਸਾਡੇ ਕੋਲ ਖੁੰਝ ਗਿਆ, ਫਿਰ ਸਾਡੇ ਕੋਲ ਪਛਤਾਵੇ ਤੋਂ ਸਿਵਾ ਕੁਝ ਨਹੀਂ ਰਹਿ ਜਾਵੇਗਾ। ਇਸ ਲਈ ਭਾਗਾਂ ਵਾਲਿਓ, ਚੰਗੇ ਲੋਕਾਂ ਦੀ ਸ਼ਰਨ ਵਿੱਚ ਜਾਓ, ਮਹਾਂਪੁਰਖਾਂ ਦੀ ਸ਼ਰਨ ਵਿੱਚ ਜਾਓ, ਗੁਰੂ ਵਾਲਿਆਂ ਦੇ ਕੋਲ ਜਾਓ, ਜਿਹੜੇ ਗੁਰੂ ਨਾਲ ਜੁੜੇ ਨੇ, ਜਿਨ੍ਹਾਂ ਨੇ ਆਪਣਾ ਜੀਵਨ ਦੇ ਵਿੱਚ ਗੁਰੂ ਨੂੰ ਧਾਰਿਆ, ਉਹਨਾਂ ਦੀ ਸ਼ਰਨ ਵਿੱਚ ਜਾਓ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ, ਬਾਣੀ ਪੜ੍ਹੋ, ਬਾਣੀ ਨੂੰ ਸੁਣੋ, ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ ਫਿਰ ਉਸ ਨੂੰ ਆਪਣੇ ਕਰਮ ਦੇ ਵਿੱਚ ਲੈ ਕੇ ਆਓ। ਆਪਣੇ ਲਈ ਮਿਹਨਤ ਕਰੋ। ਤੇ ਮਹਾਰਾਜ ਦੀ ਇਹ ਜਿਹੜੀ ਵਿੱਦਿਆ ਹੈ, ਜਿਹੜੀ ਪੜ੍ਹਾਈ ਹੈ, ਇਹ ਕਿਸੇ ਦੀ ਮੁਹਤਾਜ ਨਹੀਂ, ਕਿਸੇ ਦੀ ਡਿਗਰੀ ਦੀ ਲੋੜ ਨਹੀਂ ਇੱਥੇ, ਕਿਸੇ ਦੇ ਹਸਤਾਖਰ ਦੀ ਲੋੜ ਨਹੀਂ, ਜਾਂ ਕਿਸੇ ਦੇ ਕਹਿਣ ਨਾਲ ਜਾਂ ਕਿਸੇ ਦੇ ਮਾਨ ਸਨਮਾਨ ਦੇਣ ਨਾਲ ਜਾਂ ਕਿਸੇ ਦੇ ਨਾਲ ਕੋਈ ਤੁਹਾਨੂੰ ਕੋਈ ਮਾੜਾ ਲਫ਼ਜ਼ ਕੋਈ ਬੋਲ ਜਾਵੇ ਵੀ ਤੁਸੀਂ ਕਿਸ ਰਾਹ ਦੇ ਪਏ ਹੋਏ ਹੋ, ਤੁਸੀਂ ਕਿਸ ਰਾਹ ਪੈ ਗਏ ਹੋ, ਉਹਨਾਂ ਲੋਕਾਂ ਦੀ ਪਰਵਾਹ ਨਹੀਂ ਕਰਨੀ ਤੁਸੀਂ। ਜੇ ਤੁਸੀਂ ਉਹਨਾਂ ਲੋਕਾਂ ਦੀ ਗੱਲਾਂ ਨੂੰ ਸੁਣ ਲਿਆ, ਉਹਨਾਂ ਦੀ ਪਰਵਾਹ ਕਰਨ ਲੱਗਣੀ ਸ਼ੁਰੂ ਕਰ ਦਿੱਤੀ, ਤੁਸੀਂ ਉਸ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਤੁਸੀਂ ਕਦੇ ਪਰਮਾਰਥ ਦੇ ਵਾਲੇ ਪਾਸੇ ਨਹੀਂ ਜਾ ਸਕਦੇ, ਕਿਉਂਕਿ ਉਹ ਖੂਹ ਦੇ ਡੱਡੂ ਨੇ, ਉਹ ਚਿੱਕੜ ਵਿੱਚ ਹੀ ਰਹੇ ਨੇ, ਉਹ ਵਿਕਾਰਾਂ ਵਿੱਚ ਹੀ ਰਹੇ ਨੇ। ਜੋ ਮਨੁੱਖ ਆਪਣੇ ਆਪ ਵਿਕਾਰਾਂ ਵਿੱਚ ਧਸੇ ਪਏ ਨੇ, ਜੋ ਆਪ ਕੁਰਾਹੇ ਪਏ ਹੋਏ ਨੇ, ਜੇ ਤੁਸੀਂ ਉਹਨਾਂ ਨੂੰ ਕੋਈ ਸਹੀ ਪਾਸੇ ਲਾਉਣ ਦੀ ਗੱਲ ਕਰੋਗੇ, ਸਹੀ ਪਾਸੇ ਤੁਰਨ ਦੀ ਗੱਲ ਕਰੋਗੇ, ਉਹਨਾਂ ਨੇ ਤੁਹਾਨੂੰ ਉਸ ਪਾਸੇ ਨਹੀਂ ਲੱਗਣਾ, ਸਗੋਂ ਤੁਹਾਡਾ ਮਖੌਲ ਕਰਨਾ ਹੈ, ਤੁਹਾਡਾ ਹਾਸਾ ਉਡਾਉਣਾ। ਇਸ ਲਈ ਉਹਨਾਂ ਦੀ ਗੱਲਾਂ ਦਾ ਪਰਵਾਹ ਕੀਤੇ ਹੋਇਆਂ ਤੁਸੀਂ ਆਪਣੀ ਆਪਣੀ ਜਗੀਰ ਦੇ ਆਪ ਮਾਲਕ ਹੋ, ਭਾਵ ਆਪਣੇ ਇਸ ਹਿਰਦੇ ਰੂਪੀ ਘਰ ਦੇ ਤੁਸੀਂ ਆਪ ਓਨਰ ਹੋ। ਆਪ ਤੁਸੀਂ ਨਾਮ ਜਪਣਾ, ਆਪ ਤੁਸੀਂ ਰਾਸ ਪੂੰਜੀ ਇਕੱਠੀ ਕਰਨੀ ਹੈ, ਆਪ ਉਸ ਰਾਸ ਪੂੰਜੀ ਨੂੰ ਵਰਤਣਾ ਹੈ, ਆਪ ਹੀ ਤੁਸੀਂ ਵਪਾਰੀ ਹੋ, ਆਪ ਹੀ ਤੁਸੀਂ ਮਾਲ ਖਰੀਦਣਾ, ਸਭ ਕੁਝ ਤੁਸੀਂ ਆਪ ਹੀ ਕਰਨਾ ਹੈ। ਇਸ ਤੋਂ ਆਸਾਨ ਤਰੀਕਾ ਕੋਈ ਹੋਰ ਨਹੀਂ ਹੈ ਗੁਰਬਾਣੀ ਨੂੰ ਸਮਝਣ ਦਾ, ਗੁਰਬਾਣੀ ਨੂੰ ਵਿਚਾਰਨ ਦਾ, ਗੁਰਬਾਣੀ ਨੂੰ ਦੂਸਰਿਆਂ ਦੇ ਸਾਹਮਣੇ ਪੇਸ਼ ਕਰਨ ਦਾ। ਇਸ ਲਈ ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਸਵਾਰਨਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਸਵਾਰ ਲਿਆਂਗੇ, ਅਸੀਂ ਕਿਸੇ ਦੇ ਮੁਹਤਾਜ ਥੋੜ੍ਹੀ ਹਾਂ ਕਿ ਕਿਸੇ ਨੂੰ ਅਸੀਂ ਸਰਟੀਫਿਕੇਟ ਦੇਣਾ ਜਾਂ ਕਿਸੇ ਨੂੰ ਅਸੀਂ ਆਪਣਾ ਪ੍ਰਮਾਣ ਪੱਤਰ ਦਿਖਾਉਣਾ, ਆਪਣਾ ਅਸੀਂ ਕਰੈਕਟਰ ਸਰਟੀਫਿਕੇਟ ਕਿਸੇ ਦੇ ਅੱਗੇ ਪੇਸ਼ ਕਰਨਾ ਵੀ ਮੇਰੇ ਵਿੱਚ ਆਹ ਕੁਆਲਿਟੀਆਂ ਨੇ। ਤੁਹਾਡਾ ਕਰੈਕਟਰ ਸਰਟੀਫਿਕੇਟ ਤੁਹਾਡੇ ਅਕਾਲ ਪੁਰਖ ਦੇ ਸਾਹਮਣੇ ਤੁਹਾਡਾ ਜਾਣਾ ਹੈ। ਉਸਨੇ ਤੁਹਾਡੇ ਅੰਦਰ ਤੁਹਾਡੇ ਬਾਰੇ ਉਸਨੇ ਡਿਸੀਜਨ ਲੈਣਾ ਕਿ ਤੁਸੀਂ ਕਿਸ ਅਵਸਥਾ ਦੇ ਮਾਲਕ ਹੋ, ਤੁਹਾਨੂੰ ਕਿਹੜੀ ਡਿਗਰੀ ਦੇਣੀ ਹੈ, ਤੁਹਾਨੂੰ ਕਿਹੜੀ ਅਵਸਥਾ ਪ੍ਰਾਪਤ ਕਰਾਉਣੀ ਹੈ। ਇਸ ਲਈ ਇਹ ਘਰ ਇਹੋ ਜਿਹਾ ਹੈ, ਸਰਵੋੱਚਮ ਸਰਕਾਰ ਹੈ। ਇਸ ਸਰਕਾਰ ਦਾ ਜਿਹੜਾ ਕਿਹਾ ਮੰਨ ਲਵੇਗਾ, ਇਸ ਸਰਕਾਰ ਦੀ ਜਿਹੜੀ ਸੇਵਾ ਕਰ ਲਵੇਗਾ, ਤੇ ਮਹਾਰਾਜ ਉਸ ਦੇ ਸਾਰੇ ਕੀਤੇ ਹੋਏ ਪਾਪ, ਉਸ ਦੀ ਸਾਰੀਆਂ ਕੀਤੀਆਂ ਹੋਈਆਂ ਗਲਤੀਆਂ, ਔਗਣ ਉਸ ਨੂੰ ਕਦੇ ਚਿਤਾਰਦਾ ਨਹੀਂ, ਯਾਦ ਨਹੀਂ ਰੱਖਦਾ, ਸਗੋਂ ਉਸ ਦੇ ਉਹਨਾਂ ਵਕਤਾਂ ਨੂੰ ਯਾਦ ਰੱਖਦਾ ਹੈ, ਉਸ ਵਕਤ ਨੂੰ ਯਾਦ ਰੱਖਦਾ ਜਦੋਂ ਪਰਮੇਸ਼ਵਰ ਦੇ ਨਾਲ ਜੁੜਦਾ ਹੈ, ਜਦੋਂ ਪਰਮੇਸ਼ਵਰ ਦੀ ਗਾਥਾ ਗਾਉਂਦਾ ਹੈ, ਜਦੋਂ ਪਰਮੇਸ਼ਵਰ ਦੀ ਵਿਚਾਰ ਕਰਦਾ ਹੈ, ਜਦੋਂ ਪਰਮੇਸ਼ਵਰ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਪਰਮੇਸ਼ਵਰ ਨੂੰ ਧਿਆਨ ਰੱਖ ਕੇ ਜਦੋਂ ਸਾਰੇ ਦੁਨੀਆ ਦੇ ਵਿੱਚ ਰਹਿੰਦੇ ਹੋਏ ਹਰ ਇੱਕ ਕਰਮ ਨੂੰ ਕਰਦਾ ਹੈ। ਇਸ ਲਈ ਭਾਗਾਂ ਵਾਲਿਓ, ਮਹਾਰਾਜ ਜੀ ਕਹਿੰਦੇ ਨੇ, ਭਾਈ ਇਹ ਜਨਮ ਮਿਲਿਆ ਮਨੁੱਖੀ ਜਨਮ, ਇਸ ਜਨਮ ਦੇ ਵਿੱਚ ਪਰਮੇਸ਼ਵਰ ਦੇ ਨਾਮ ਦਾ ਲਾਹਾ ਖੱਟੋ। ਇਹੀ ਸਮਾਂ ਹੈ, ਇਹੀ ਤੁਹਾਡੇ ਕੋਲ ਕੰਮ ਹੈ, ਜਿਸ ਕੰਮ ਨੂੰ ਤੁਸੀਂ ਕਰਕੇ ਆਪਣਾ ਜੀਵਨ ਸਾਕਾਰ ਕਰ ਸਕਦੇ ਹੋ ਤੇ ਨਿਰੰਕਾਰ ਜੋ ਆਕਾਰ ਤੋਂ ਰਹਿਤ ਹੈ, ਉਸ ਮੂਰਤ ਦੇ ਵਿੱਚ ਆਪਣੀ ਇਸ ਆਤਮਾ ਨੂੰ ਪਰਮਾਤਮਾ ਵਿੱਚ ਲੀਨ ਕਰ ਸਕਦੇ ਹੋ। ਸੋ ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ। ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।